ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, 80,000 ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਬਹੁਤ ਵਧੀਆ ਟੌਪਿਕ ਆ, ਇਹਦੇ ਤੇ ਕਮਾਈ ਵੀ ਸਾਰਿਆਂ ਨਾਲੋਂ ਵੱਧ ਹੋਏਗੀ। ਨੰਬਰ 2 ਦੇ ਉੱਤੇ ਇਹ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਪਰ ਅਸੀਂ YouTube, Facebook, Instagram ਤੋਂ ਅਸੀਂ ਪੈਸੇ ਕਮਾਉਣਾ ਚਾਹੁੰਦੇ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜਿਹੜਾ ਇਹ ਟੌਪਿਕ ਹੈ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਅਗਰ ਤੁਸੀਂ ਇਸ ਟੌਪਿਕ ਦੇ ਵਿੱਚ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ ਤਾਂ ਆਪਣਾ ਫੇਸ ਦਿਖਾ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਪਰ ਅਸੀਂ YouTube, Facebook, Instagram ਤੋਂ ਅਸੀਂ ਪੈਸੇ ਕਮਾਉਣਾ ਚਾਹੁੰਦੇ ਆ, ਤਾਂ ਉਹ ਵੀ ਇਸ ਟੌਪਿਕ ਦੇ ਉੱਤੇ ਕੰਮ ਕਰ ਸਕਦੇ ਨੇ। ਇਹ ਟੌਪਿਕ ਹੈ ਜਿਹੜਾ ਬਹੁਤ ਵਧੀਆ ਟੌਪਿਕ ਆ। ਉਹ ਟੌਪਿਕ ਦਾ ਨਾਮ ਹੈਗਾ ਜੀ ਟੋਪ 10। ਟੋਪ 10 ਤੁਸੀਂ ਜਿਵੇਂ ਕਿ ਤੁਸੀਂ ਮੇਰੀ ਸਾਰੀ ਵੀਡੀਓ ਦੇਖਦੇ ਹੋ ਹਨਾ, ਜਿਵੇਂ ਕਿ ਤੁਹਾਨੂੰ ਮੈਂ ਆਪਣੀ ਸਾਰੀ ਵੀਡੀਓ ਦੇ ਵਿੱਚ ਦੱਸਦਾ ਵੀ ਤੁਸੀਂ ਆਪਣਾ ਨਾ ਇੱਕ YouTube channel ਬਣਾ ਲੈਣਾ। ਤੁਸੀਂ ਆਪਣਾ ਇੱਕ YouTube channel ਬਣਾ ਲੈਣਾ ਜੀ, Instagram ਤੁਸੀਂ ਆਪਣਾ ਪੇਜ ਬਣਾ ਲੈਣਾ ਤੇ Facebook ਦਾ ਇੱਕ ਤੁਸੀਂ ਆਪਣਾ ਪੇਜ ਬਣਾ ਲੈਣਾ। ਤੁਸੀਂ ਨਾ ਆਪਣਾ ਇੱਕ ਨਾਮ ਦੇ ਦੇਣਾ ਟੋਪ 10, ਯਾਨੀ ਕਿ ਜੋ ਵੀ ਤੁਸੀਂ ਵੀਡੀਓ ਪਾਉਂਗੇ ਨਾ ਉਹ ਟੋਪ 10 ਦੇ ਰਿਗਾਰਡਿੰਗ ਹੋਣੀਆਂ ਚਾਹੀਦੀਆਂ ਨੇ। ਉਹ ਕਿਹੜੀ ਵੀਡੀਓ ਹੋਣਗੀਆਂ ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾ ਅੱਗੇ ਜਾ ਕੇ ਦੱਸੂਗਾ ਵੀ ਤੁਸੀਂ ਕੀ ਚੀਜ਼ਾਂ ਮਤਲਬ ਵੀ ਟੋਪ 10 ਦੇ ਰਿਗਾਰਡਿੰਗ ਤੁਸੀਂ ਪਾ ਸਕਦੇ ਹੋ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ, ਜੇ ਦੇਖੋ ਟੋਪ 10 ਦੀ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਡੇ ਕੋਲ ਨਾ ਕੰਟੈਂਟ ਦੀ ਕਮੀ ਨਹੀਂ ਹੋਣੀ ਹੈਗੀ, ਨਾ ਤੁਹਾਨੂੰ ਸੋਚਣ ਦੀ ਲੋੜ ਹੈਗੀ ਵੀ ਯਾਰ ਇਹਦੇ ਵਾਸਤੇ ਵੀ ਕੀ ਚੀਜ਼ ਸੋਚਾਂ ਵੀ ਕੱਲ੍ਹ ਨੂੰ ਤੁਸੀਂ ਵੀਡੀਓ ਪਾਉਣੀ ਹੈ ਨਾ ਤੁਹਾਡੇ ਕੋਲ ਕੰਟੈਂਟ ਖਤਮ ਹੋ ਗਿਆ। ਇਹਦੇ ਵਿੱਚ ਤੁਹਾਡੇ ਕੋਲ ਲਾਈਫ ਟਾਈਮ ਤੱਕ ਕੰਟੈਂਟ ਕਦੇ ਵੀ ਕਦੇ ਵੀ ਤੁਹਾਡੇ ਕੋਲ ਖਤਮ ਨਹੀਂ ਹੋਏਗਾ, ਇਹ ਗਰੰਟੀ ਆ ਮੇਰੀ। ਇਹ ਬਹੁਤ ਹੀ ਵਧੀਆ ਟੌਪਿਕ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਉਹ ਜੇ ਇਸ ਚੈਨਲ ਤੇ ਕੰਮ ਕਰਦੇ ਨੇ ਤਾਂ ਉਹਨਾਂ ਦਾ ਚੈਨਲ ਬੜੀ ਛੇਤੀ ਗਰੋ ਹੋਏਗਾ ਜੀ। ਹੁਣ ਜੇ ਆਪਾਂ ਗੱਲ ਕਰੀਏ ਟੋਪ 10 ਦੇ ਵਿੱਚ ਤੁਸੀਂ ਕੀ ਪਾ ਸਕਦੇ ਹੋ, ਮੈਂ ਇਹਦੇ ਵਿੱਚ ਕੁਝ ਲਿਖਿਆ ਹੋਇਆ ਵਾ। ਦੇਖੋ, ਟੋਪ 10 ਦੇ ਵਿੱਚ ਤੁਸੀਂ ਕਾਰਾਂ ਦੱਸ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦੇ ਦੀ ਨੀਡ ਆ ਕਾਰ ਲੈਣ ਦੀ। ਜਦੋਂ ਵੀ ਕੋਈ ਬੰਦਾ ਕਾਰ ਲੈਂਦਾ ਨਾ, ਸਭ ਤੋਂ ਪਹਿਲਾਂ ਦੇਖਦਾ ਵਾ ਵੀ ਟੋਪ 10 ਜਾਂ ਫਿਰ ਉਹ ਟੋਪ 5 ਕਾਰਾਂ ਦੇਖਦਾ ਵਾ ਕਿਹੜੀਆਂ ਨੇ, ਕਿਹੜੀ ਕਿਹੜੀ ਕੰਪਨੀ ਦੀਆਂ ਨੇ, ਹਨਾ। ਤੁਸੀਂ ਟੋਪ 10 ਕਾਰਾਂ ਬਾਰੇ ਦੱਸ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਵੀਰ ਜੀ ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਹੈਗਾ ਵੀ ਟੋਪ 10 ਕਾਰਾਂ ਕਿਹੜੀਆਂ ਹੁੰਦੀਆਂ ਨੇ। ਦੇਖੋ, ਤੁਹਾਨੂੰ ਕੁਝ ਵੀ ਨਹੀਂ ਕਰਨ ਦੀ ਲੋੜ ਹੈਗੀ। ਤੁਸੀਂ ਕੀ ਕਰਨਾ, ਤੁਸੀਂ ਗੂਗਲ ਦੇ ਉੱਤੇ ਚਲੇ ਜਾਣਾ। ਜਦੋਂ ਤੁਸੀਂ ਗੂਗਲ ਦੇ ਉੱਤੇ ਜਾਓਗੇ ਤਾਂ ਉੱਤੇ ਤੁਸੀਂ ਜਾ ਕੇ ਲਿਖੋ ਟੋਪ 10 ਕਾਰ। ਟੋਪ 10 ਕਾਰ ਜਦੋਂ ਲਿਖੋਗੇ ਨਾ, ਟੋਪ 10 ਕਾਰਾਂ ਦੀ ਉਹਦੇ ਤੇ ਲਿਸਟ ਆ ਜਾਏਗੀ ਇੱਦਾਂ 1 2 3 4 5 6 7 8, ਠੀਕ ਆ। ਤੁਸੀਂ ਕੀ ਕਰਨਾ, ਤੁਸੀਂ ਉਹ ਟੋਪ 10 ਕਾਰਾਂ ਦੇ ਨਾਂ ਆਪਣੇ ਕਾਪੀ ਦੇ ਉੱਤੇ ਲਿਖ ਲੈਣੇ ਆ, ਤੁਸੀਂ ਆਪਣਾ ਵਾਇਸ ਓਵਰ ਕਰ ਦੇਣਾ, ਠੀਕ ਹੈ ਜੀ। ਆਵਾਜ਼ ਤੁਸੀਂ ਰਿਕਾਰਡ ਕਰ ਦੇਣੀ ਆ। ਫਿਰ ਉਸ ਤੋਂ ਬਾਅਦ ਆ ਜਾਂਦੀ ਗੱਲ ਵੀ ਆਪਾਂ ਤੁਸੀਂ ਵੀਡੀਓ ਕਿਵੇਂ ਲਗਾਓਗੇ। ਤੁਸੀਂ ਵੀਡੀਓ ਕੁਛ ਨਹੀਂ ਕਰਨਾ ਹੈਗਾ, ਉਹੀ ਜਦੋਂ ਤੁਸੀਂ ਗੂਗਲ ਦੇ ਉੱਤੇ ਜਾ ਕੇ ਤੁਸੀਂ ਜਦੋਂ ਟੋਪ 10 ਕਾਰ ਲਿਖੋਗੇ, ਉਹਦੇ ਵਿੱਚ ਹੀ ਉਹਨਾਂ ਨੇ ਨਾ ਫੋਟੋ ਦਿੱਤੀਆਂ ਹੁੰਦੀਆਂ ਨੇ, ਜਾਂ ਫਿਰ ਤੁਸੀਂ ਮਤਲਬ ਵੀ ਆਨਲਾਈਨ ਜਦੋਂ ਗੱਡੀ ਦੇ ਬਾਰੇ ਭਰੋਗੇ ਨਾ, ਮੰਨ ਕੇ ਚਲੋ ਮੈਂ ਇਨੋਵਾ ਦਾ ਭਰ ਦਿੰਦਾ, ਇਨੋਵਾ ਦਾ ਗੱਡੀ ਦਾ ਮੈਂ ਭਰਤਾ, ਉਹਦੀ ਨਾ ਸਾਰੀ ਵੀਡੀਓ ਆ ਜਾਊਗੀ। ਜਿਹੜਾ ਮਾਡਲ ਲਿਖਿਆ ਹੋਊਗਾ ਗੂਗਲ ਦੇ ਉੱਤੇ ਉਹੀ ਮਾਡਲ ਦੀ ਵੀਡੀਓ ਆ ਜਾਊਗੀ। ਉਹ ਵੀਡੀਓ ਤੁਸੀਂ ਯੂਜ਼ ਕਰ ਸਕਦੇ ਹੋ। ਉਹਦੇ ਤੇ ਤੁਹਾਨੂੰ ਕਦੇ ਵੀ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ, ਕਿਉਂਕਿ ਤੁਸੀਂ ਉਹਦੀ ਪ੍ਰਮੋਸ਼ਨ ਕਰਦੇ ਪਏ ਹੋ ਨੰਬਰ 1 ਦੇ ਤੌਰ ਤੇ। ਨੰਬਰ 2 ਤੇ ਤੁਸੀਂ ਆਪਣਾ ਵਾਇਸ ਓਵਰ ਹੀ ਕਰਨਾ ਵਾ ਤੇ ਵੀਡੀਓ ਤੁਸੀਂ ਉਹ ਲਾ ਦੇਣੀ ਆ। ਇਹ ਹੋ ਗਿਆ। ਨੰਬਰ 2 ਤੇ ਆ ਗਿਆ ਬਾਈਕ।
ਹਰ ਇੱਕ ਬੰਦਾ ਦੇਖੋ, ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕਹਿੰਦੇ ਯਾਰ ਸਾਡੀ ਨਾ ਮਤਲਬ ਵੀ ਗੱਡੀ ਲੈਣ ਦੀ ਮਤਲਬ ਵੀ ਸਾਡੇ ਕੋਲ ਇੰਨੀ ਹੈਸੀਅਤ ਨਹੀਂ ਹੈਗੀ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਗੱਡੀ ਲੈਣ ਜੋਗੇ, ਪਰ ਅਸੀਂ ਬਾਈਕ ਲੈਣਾ ਚਾਹੁੰਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ, ਬਾਈਕ ਵੀ ਲੱਖ ਸਵਾ ਲੱਖ ਰੁਪਏ ਦਾ ਪੈ ਜਾਂਦਾ ਹਰੇਕ, ਹੈ ਨਾ। ਤਾਂ ਤੁਸੀਂ ਬਾਈਕ ਲਿਖ ਦੋਗੇ ਨਾ, ਟੋਪ 10 ਬਾਈਕ ਕਿਹੜੇ ਨੇ, ਉਹ ਵੀ ਤੁਸੀਂ ਇਸੀ ਤਰ੍ਹਾਂ ਗੂਗਲ ਦੇ ਉੱਤੋਂ ਤੁਸੀਂ ਸਰਚ ਕਰ ਲੈਣੇ। ਟੋਪ 10 ਤੁਸੀਂ ਬਾਈਕ ਸਰਚ ਕਰਕੇ ਲੋਕਾਂ ਨੂੰ ਦੱਸ ਦੇਣੇ ਵੀ ਤੁਸੀਂ ਇਹ ਇਹ ਬਾਈਕ ਤੁਸੀਂ ਖਰੀਦ ਸਕਦੇ ਹੋ, ਠੀਕ ਆ। ਤੁਸੀਂ ਕਾਰਾਂ ਤੇ ਵੀਡੀਓ ਪਾ ਸਕਦੇ ਹੋ, ਬਾਈਕ ਤੇ ਪਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਟੋਪ 10 ਮੂਵੀਜ਼, ਹਨਾ। ਤੁਸੀਂ ਟੋਪ 10 ਮੂਵੀਜ਼ ਸਰਚ ਕਰ ਲਓ, ਗੂਗਲ ਦੇ ਉੱਤੇ ਸਰਚ ਕਰ ਲਓ ਵੀ ਟੋਪ 10 ਮੂਵੀਜ਼ ਕਿਹੜੀਆਂ ਨੇ। ਟੋਪ 10 ਮੂਵੀਜ਼ ਬਹੁਤ ਆ ਜਾਂਦੀਆਂ ਨੇ, ਹਨਾ। ਇੱਕ ਦੇਖੋ, ਇਹਦੇ ਵਿੱਚ ਤੁਸੀਂ ਤਿੰਨ ਚਾਰ ਤਰੀਕੇ ਨਾਲ ਵੀਡੀਓ ਬਣਾ ਸਕਦੇ ਹੋ। ਮੇਰੀ ਵੀਡੀਓ ਧਿਆਨ ਨਾਲ ਦੇਖਿਓ, ਕਿਉਂਕਿ ਤੁਹਾਨੂੰ ਹਨਾ ਜਿਹੜੀ ਇਕੱਲੀ ਇਕੱਲੀ ਚੀਜ਼ ਆ ਤੁਹਾਡੇ ਦਿਮਾਗ ਦੇ ਵਿੱਚ ਬਹਿ ਜੇ। ਇਹਦੇ ਵਿੱਚ ਮੂਵੀ ਤੁਸੀਂ ਚਾਰ ਪੰਜ ਪਾ ਸਕਦੇ ਹੋ। ਦੇਖੋ, ਇੱਕ ਤਾਂ ਤੁਸੀਂ ਪਾ ਸਕਦੇ ਹੋ ਪੰਜਾਬੀ ਟੋਪ 10 ਮੂਵੀਜ਼, ਪੰਜਾਬੀ, ਹਿੰਦੀ ਜਾਂ ਬਾਲੀਵੁੱਡ ਲਿਖ ਦਿਓ ਟੋਪ 10। ਫਿਰ ਉਸ ਤੋਂ ਬਾਅਦ ਲਿਖ ਦਿਓ ਹਾਲੀਵੁੱਡ, ਹਾਲੀਵੁੱਡ ਲਿਖ ਦਿਓ। ਫਿਰ ਤੁਸੀਂ ਲਿਖ ਦਿਓ ਸਾਊਥ ਦੀਆਂ, ਠੀਕ ਆ। ਇਹ ਹੋ ਗਿਆ। ਹੁਣ ਇੱਥੇ ਪਾ ਦਿਓ ਟੋਪ 10 ਮਿਕਸ। ਟੋਪ 10 ਮਿਕਸ ਦੇ ਵਿੱਚ ਆ ਜਾਏਗਾ, ਪੰਜਾਬੀ ਆ ਜਾਣਗੀਆਂ, ਪੰਜਾਬੀ, ਹਿੰਦੀ, ਹਾਲੀਵੁੱਡ, ਬਾਲੀਵੁੱਡ, ਸਾਰੀਆਂ ਫਿਲਮਾਂ ਆ ਜਾਣਗੀਆਂ। ਉਹ ਟੋਪ 10 ਤੇ ਤੁਸੀਂ ਬਣਾ ਸਕਦੇ ਹੋ, ਕਿਉਂਕਿ ਹਰੇਕ ਬੰਦਾ ਅੱਜ ਦੀ ਜਿਹੜੀ ਜਨਰੇਸ਼ਨ ਆ, ਨਵੀਂ ਜਨਰੇਸ਼ਨ ਜਿਹੜੀ, ਉਹਨਾਂ ਨੂੰ ਫਿਲਮ ਦੇਖਣ ਦਾ ਬਹੁਤ ਜ਼ਿਆਦਾ ਕਰੇਜ ਆ। ਜੇ ਮੰਨ ਕੇ ਚੱਲੋ ਬੱਸ ਦੇ ਵਿੱਚ ਸਫ਼ਰ ਕਰਦੇ ਪਏ ਨੇ ਜਾਂ ਕਿਤੇ ਹੋਰ ਤੇ ਜਾਂਦੇ ਪਏ ਨੇ ਨਾ, ਉਹ ਫਿਲਮ ਦੇਖ ਕੇ ਹੀ ਆਪਣਾ ਟਾਈਮ ਪਾਸ ਕਰਦੇ ਪਏ ਆ। ਜੇ ਕੋਈ ਟ੍ਰੇਨ ਦੇ ਵਿੱਚ ਵੀ ਸਫ਼ਰ ਕਰਦਾ ਵਾ, 2 ਦਿਨ ਦਾ ਕਿਸੇ ਦਾ ਟ੍ਰੇਨ ਦਾ ਸਫ਼ਰ ਆ, ਤਾਂ ਫਿਲਮਾਂ ਦੇਖ ਕੇ ਟਾਈਮ ਪਾਸ ਕਰਦੇ ਆ। ਸਭ ਤੋਂ ਪਹਿਲਾਂ ਨਾ ਗੂਗਲ ਦੇ ਉੱਤੇ, ਆਪਣੇ ਸੌਰੀ, YouTube ਦੇ ਉੱਤੇ ਜਾ ਕੇ ਸਰਚ ਕਰਦੇ ਨੇ ਵੀ ਟੋਪ 10 ਹੋਰਰ ਕਹਾਣੀਆਂ ਕਿਹੜੀਆਂ ਨੇ, ਟੋਪ 10 ਹੋਰਰ ਫਿਲਮ ਕਿਹੜੀ ਆ, ਟੋਪ 10 ਕਾਮੇਡੀ ਮੂਵੀ ਕਿਹੜੀਆਂ ਨੇ, ਉਹਦੇ ਤੇ ਵੀਡੀਓ ਬਣਾਉਂਦੇ ਨੇ, ਠੀਕ ਆ। ਦੇਖਦੇ ਨੇ ਜਿਹੜੀ ਉਹਨਾਂ ਨੂੰ ਵਧੀਆ ਲੱਗਦੀ ਆ। ਮੈਂ ਖੁਦ ਜਦੋਂ ਵੀ ਮੈਂ ਕੋਈ ਫਿਲਮ ਦੇਖਦਾ ਨਾ, ਪਹਿਲਾਂ ਮੈਂ YouTube ਤੇ ਜਾ ਕੇ ਸਰਚ ਕਰਦਾ top 10 south movies, crime movies, ਇਦਾਂ ਹਨਾ, ਜਿਹੜੀ ਮੈਨੂੰ ਵਧੀਆ ਲੱਗਦੀ ਮੈਂ ਉਹ ਦੇਖ ਲੈਂਦਾ ਵਾਂ। ਫਿਰ ਉਸ ਤੋਂ ਬਾਅਦ ਆ ਜਾਓ ਹੀਰੋ, ਟੋਪ 10 ਹੀਰੋ ਕਿਹੜੇ ਨੇ, ਬਾਲੀਵੁੱਡ ਦੇ ਹੀਰੋ ਕਿਹੜੇ ਨੇ, ਸਾਊਥ ਦੇ ਕਿਹੜੇ ਨੇ, ਪੰਜਾਬੀ ਇੰਡਸਟਰੀ ਦੇ ਕਿਹੜੇ ਨੇ, ਤੁਸੀਂ ਉਹਨਾਂ ਬਾਰੇ ਦੱਸ ਸਕਦੇ ਹੋ, ਜਿਹੜੇ ਟੋਪ 10 ਐਕਟਰ ਕਿਹੜੇ ਨੇ। ਉਸ ਤੋਂ ਬਾਅਦ ਫਿਰ ਤੁਸੀਂ ਮਿਕਸ ਵੀ ਦੱਸ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕ੍ਰਿਕਟਰ, ਟੋਪ 10 ਕ੍ਰਿਕਟਰ। ਇਹ ਸਾਰਿਆਂ ਨਾਲੋਂ ਜ਼ਿਆਦਾ ਵਾਇਰਲ ਹੋਣ ਵਾਲਾ ਟੋਪਿਕ ਹੈ ਜਿਹੜਾ ਕ੍ਰਿਕਟਰ। ਤੁਸੀਂ ਕ੍ਰਿਕਟਰ ਬਾਰੇ ਦੇਖਣਾ ਵਾ, ਤੁਸੀਂ ਸਭ ਤੋਂ ਪਹਿਲਾਂ ਦੱਸ ਦਿਓ ਇੰਡੀਆ ਦੇ ਟੋਪ 10 ਇੰਡੀਆ ਦੇ ਕ੍ਰਿਕਟਰ ਕਿਹੜੇ ਆ, ਹਨਾ, ਤੁਸੀਂ ਇਹ ਦੱਸ ਦਿਓ। ਫਿਰ ਉਸ ਤੋਂ ਬਾਅਦ ਦੱਸ ਦਿਓ ਤੁਸੀਂ ਆਸਟ੍ਰੇਲੀਆ ਦੇ, ਫਿਰ ਨਿਊਜ਼ੀਲੈਂਡ ਦੇ, ਫਿਰ USA ਦੇ, ਹਨਾ। ਹੁਣ ਤਾਂ ਕੈਨੇਡਾ ਦੀ ਵੀ ਟੀਮ ਬਣ ਗਈ ਆ, USA ਦੀ ਵੀ ਬਣ ਗਈ, ਉਹਨਾਂ ਦੇ ਤੁਸੀਂ ਦੱਸ ਦਿਓ। ਫਿਰ ਉਸ ਤੋਂ ਬਾਅਦ ਆ ਜਾਓ ਤੁਸੀਂ ਟੋਪ 10 ਬੋਲਰ ਕਿਹੜੇ ਆ, ਟੋਪ 10 ਬੈਟਸਮੈਨ ਕਿਹੜੇ ਆ, ਟੋਪ 10 ਆਲਰਾਊਂਡਰ ਕਿਹੜੇ ਆ। ਇਹ ਸਾਰਿਆਂ ਨਾਲੋਂ ਵੱਧ ਜ਼ਿਆਦਾ ਟੋਪਿਕ ਦੇਖਿਆ ਜਾਣ ਵਾਲਾ ਵਾ। ਤੇ ਇਹ ਜਿਹੜਾ ਵਾ ਨਾ ਆਲ ਜੇ ਆਪਾਂ ਕਹੀਏ ਗ੍ਰੀਨ ਵਾਲਾ ਟੋਪਿਕ ਹੈ ਇਹ, ਗ੍ਰੀਨ ਵਾਲਾ, ਕਿਉਂਕਿ ਇਹਦੇ ਟੋਪਿਕ ਦੇ ਉੱਤੇ ਸਾਰਿਆਂ ਨਾਲੋਂ ਵੱਧ ਕਮਾਈ ਵੀ ਇਹ ਚੈਨਲ ਦੇ ਉੱਤੇ ਹੁੰਦੀ ਆ।
ਇਹਦੇ ਤੇ ਕਮਾਈ ਵੀ ਸਾਰਿਆਂ ਨਾਲੋਂ ਵੱਧ ਹੋਏਗੀ। ਨੰਬਰ 2 ਦੇ ਉੱਤੇ ਇਹ ਐਵਰਗ੍ਰੀਨ ਉਹ ਆ ਟੌਪਿਕ ਆ, ਕਿਉਂਕਿ ਦੇਖੋ IPL ਹਰੇ ਸਾਲ ਹੁੰਦਾ ਵਾ ਹਨਾ, ਵਰਲਡ ਕੱਪ ਵੀ ਹਰੇਕ ਸਾਲ ਹੋ ਜਾਂਦਾ ਵਾ, ਉਹ ਹਰ ਇੱਕ ਮਤਲਬ ਵੀ ਟੂਰਨਾਮੈਂਟ ਚੱਲਦੇ ਰਹਿੰਦੇ ਆ, 50-50 ਹੋ ਗਿਆ, 20-20 ਹੋ ਗਿਆ, ਮਤਲਬ ਟੌਪਿਕ ਚੱਲਦੇ ਰਹਿੰਦੇ ਇਹਨਾਂ ਦੇ, ਕ੍ਰਿਕਟ ਦੇ ਟੂਰਨਾਮੈਂਟ ਚੱਲਦੇ ਰਹਿੰਦੇ ਆ। ਉਹਦੇ ਨਾਲ ਕੀ ਹੋਏਗਾ ਜੀ, ਇਹਦੇ ਵਿੱਚ ਹਰ ਇੱਕ ਬੰਦਾ ਕੋਈ ਦੇਖੇਗਾ ਹੀ ਦੇਖੇਗਾ। ਜਦੋਂ ਕ੍ਰਿਕਟਰ ਦੀ ਉਹਨੇ ਸਰਚ ਕਰਨਾ ਤਾਂ ਤੁਹਾਡੀ ਵੀਡੀਓ ਆਏਗੀ ਹੀ ਆਏਗੀ। ਅਗਰ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਘੱਟੋ ਘੱਟ ਕਹਿੰਦਾ ਮੈਂ ਤੁਸੀਂ 80,000 ਰੁਪਈਆ, 80,000 ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਬਹੁਤ ਵਧੀਆ ਟੌਪਿਕ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਆਪਣਾ ਵਾਇਸ ਨਾਲ ਅਸੀਂ ਕੰਮ ਚਲਾਉਣਾ ਚਾਹੁੰਦੇ ਹਾਂ, ਤਾਂ ਇਹ ਇਸ ਟੌਪਿਕ ਤੇ ਕੰਮ ਕਰ ਲਓ, ਤਾਂ ਤੁਸੀਂ ਮਹੀਨੇ ਦੇ ਤੁਸੀਂ ਇਹਨਾਂ 70-80 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਆਹ ਚੈਨਲ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਕਮਾਈ ਆ ਆਹ ਵਾਲੇ ਚੈਨਲ ਦੇ ਵਿੱਚ। ਸੋ ਅਗਰ ਤੁਸੀਂ ਕਹਿੰਦੇ ਹੋ ਵੀ ਇਹ ਚੈਨਲ ਨੂੰ ਕਿਵੇਂ ਬਣਾਉਣਾ ਵਾ, ਕਿਵੇਂ ਸਰਚ ਕਰਨੀ, ਸਰਚ ਕਰਨੀ ਕੋਈ ਔਖੀ ਨਹੀਂ ਹੈਗੀ। ਗੂਗਲ ਬਾਬਾ ਤੇ ਜਾਓ, ਗੂਗਲ ਬਾਬਾ ਤੇ ਜਾਓ, ਉੱਤੇ ਜਾ ਕੇ ਲਿਖ ਦਿਓ top 10 cricketer, top 10 hero, top 10 movies, top 10 Bollywood movies, ਇਦਾਂ ਲਿਖੋਗੇ ਤੁਹਾਡੇ ਕੋਲ ਸਾਰਾ ਡਾਟਾ ਆ ਜਾਏਗਾ, ਤੁਸੀਂ ਕਾਪੀ ਕਰ ਸਕਦੇ ਹੋ, ਤੁਹਾਨੂੰ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ। ਬਸ ਉਹਦੇ ਵਿੱਚ ਕੀ ਆ, ਤੁਹਾਡੀ ਐਡੀਟਿੰਗ ਆ ਜਿਹੜੀ, ਤੁਹਾਡੀ ਐਡੀਟਿੰਗ ਵਧੀਆ ਹੋਣੀ ਚਾਹੀਦੀ ਆ ਆਪਦੀ, ਤੇ ਤੁਹਾਡਾ ਆਪਦਾ ਵਾਇਸ ਓਵਰ ਤੁਹਾਡੀ ਆਪਣੀ ਹੋਣੀ ਚਾਹੀਦੀ ਆ। ਤੁਹਾਨੂੰ ਕਦੇ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਆਏਗਾ, ਤਾਂ ਤੁਸੀਂ ਲਾਈਫ ਟਾਈਮ ਤੱਕ ਤੁਸੀਂ ਇਹ ਚੈਨਲ ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਉਣੇ ਸ਼ੁਰੂ ਕਰ ਦੋਗੇ ਜੀ। ਜੇ ਤੁਸੀਂ ਕਹਿੰਦੇ ਹੋ ਵੀ ਮੈਂ ਇਸ ਟੌਪਿਕ ਦੇ ਉੱਤੇ ਫੁੱਲ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲਿਆਵਾਂ ਟੌਪ 10 ਦੇ ਬਾਰੇ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਇੱਥੇ ਕਮੈਂਟ ਕਰੋ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਹੋਣਗੇ ਤਾਂ ਉਨੀ ਛੇਤੀ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਵਾਂਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਮੈਨੂੰ ਵੀ ਮੈਂ ਇਸ ਟੌਪਿਕ ਦੇ ਉੱਤੇ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਜਾਂ ਫਿਰ ਨਹੀਂ ਲੈ ਕੇ ਆਵਾਂ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।